ਸਤਿ ਸ੍ਰੀ ਅਕਾਲ ਦੋਸਤੋ, Sabab Media ਦੇ ਪ੍ਰੋਗਰਾਮ gustakhi maaf ਦੇ ਵਿੱਚ ਇੱਕ ਵਾਰ ਫਿਰ ਆਪ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਤੇ ਆਸ ਕਰਦਾ ਵੀ ਤੁਸੀਂ ਸਾਰੇ ਜਾਣੇ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਦੀ ਗੁਸਤਾਖੀ ਦੇ ਵਿੱਚ ਇੱਕ ਹੋਰ ਗੁਸਤਾਖੀ ਕਰਨ ਜਾ ਰਹੇ ਹਾਂ ਤੇ ਹੋ ਸਕਦਾ ਵੀ ਬਹੁਤ ਨੂੰ ਗੱਲ ਨਾ ਚੰਗੀ ਲੱਗੇ, ਤੇ ਆਸ ਵੀ ਕਰਦਾ ਵੀ ਬਹੁਤ ਪਰਿਵਾਰਾਂ ਦੇ ਨਾਲ, ਬਹੁਤ ਜਾਨਾਂ ਦੇ ਨਾਲ, ਬਹੁਤ ਜ਼ਿੰਦਗੀਆਂ ਦੇ ਨਾਲ ਇਹ ਮਸਲਾ ਜੁੜਿਆ ਹੋਇਆ। ਆਪਾਂ ਰੋਜ਼ ਹੀ ਦੇਖਦੇ ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿ ਕਿਵੇਂ ਸੜਕਾਂ ਤੇ, ਗਲੀਆਂ ਮੁਹੱਲਿਆਂ ਦੇ ਵਿੱਚ, ਪਿੰਡ-ਪਿੰਡ, ਸ਼ਹਿਰ-ਸ਼ਹਿਰ ਅਵਾਰਾ ਜਾਨਵਰ ਜੋ ਘੁੰਮਦੇ ਨੇ। ਵੈਸੇ ਤਾਂ ਅਵਾਰਾ ਜਾਨਵਰਾਂ ਦਾ ਤਾਂ ਇੱਕ ਨਾਂ ਦਿੱਤਾ ਜਾਂਦਾ, ਦਰਅਸਲ ਸੱਚਾਈ ਇਹ ਹੈ ਕਿ ਇਹ ਅਵਾਰਾ ਅਵਾਰਾ ਸਿਰਫ ਗਾਵਾਂ ਤੇ ਸਾਂਢ ਨੇ। ਅਸੀਂ ਜਾਨਵਰ ਕਹਿ ਦਿੰਦੇ ਹਾਂ, ਸਾਰੇ ਜਾਨਵਰ ਤਾਂ ਕੋਈ ਮੱਝਾਂ, ਕੋਈ ਊਠ ਘੋੜੇ, ਕੋਈ ਗਧੇ ਜਾਂ ਕੋਈ ਬੱਕਰੀਆਂ ਜਾਂ ਕੋਈ ਹੋਰ ਜਾਨਵਰ ਤਾਂ ਨਹੀਂ ਹੁੰਦੇ ਨੇ। ਅਕਸਰ ਆਪਾਂ ਸੜਕਾਂ ਤੇ ਪਿੰਡ-ਪਿੰਡ, ਸ਼ਹਿਰ-ਸ਼ਹਿਰ ਇਹੀ ਦੇਖਦੇ ਹਾਂ ਕਿ ਅਵਾਰਾ ਗਾਵਾਂ ਘੁੰਮਦੀਆਂ ਨੇ। ਤੇ ਬੇਵਕੂਫੀ ਹੈ ਉਹਨਾਂ ਲੋਕਾਂ ਦੀ ਵੀ ਜੋ ਕਈ ਸਾਲ ਦੁੱਧ ਪੀ ਕੇ ਗਾਵਾਂ ਦਾ ਇਹਨਾਂ ਨੂੰ ਅਵਾਰਾ ਛੱਡ ਦਿੰਦੇ ਨੇ, ਲੋਕਾਂ ਨੂੰ ਮਾਰਨ ਦੇ ਲਈ ਛੱਡ ਦਿੰਦੇ ਨੇ। ਤੇ ਸਭ ਤੋਂ ਵੱਡੀ ਨਾਕਾਮੀ ਸਾਡੀ ਹੈ ਕਿ ਅਸੀਂ ਬੋਲਦੇ ਨਹੀਂ। ਉਸ ਤੋਂ ਵੱਡੀ ਨਾਕਾਮੀ ਸਾਡੇ ਗੰਦੇ ਸਿਸਟਮ ਦੀ ਹੈ, ਭ੍ਰਿਸ਼ਟ ਲੀਡਰਾਂ ਦੀ ਹੈ, ਕਰਪਟ ਅਫਸਰਾਂ ਦੀ ਹੈ। ਬੇਸ਼ੱਕ ਅਸੀਂ ਗਊ ਸੈਸ ਦਿੰਦੇ ਹਾਂ, ਟੈਕਸ ਦੇ ਪੱਖੋਂ ਅਸੀਂ ਸਰਕਾਰ ਨੂੰ ਪੈਸੇ ਦਿੰਦੇ ਹਾਂ ਕਿ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ, ਪਰ ਸੱਚਾਈ ਇਹ ਹੈ ਵੀ ਨਾ ਤਾਂ ਇਮਾਨਦਾਰ ਲੀਡਰ ਨੇ, ਭ੍ਰਿਸ਼ਟ ਲੀਡਰ ਨੇ ਤੇ ਕਰਪਟ ਹੀ ਅਫਸਰ ਨੇ, ਤੇ ਉਸ ਤੋਂ ਨਿਕੰਮੇ ਅਸੀਂ ਹਾਂ, ਆਪਾਂ ਸਾਰੇ ਹਾਂ ਕਿ ਅਸੀਂ ਬੋਲਦੇ ਨਹੀਂ। ਰੋਜ਼ ਹੀ ਅਖਬਾਰਾਂ ਭਰੀਆਂ ਹੁੰਦੀਆਂ ਨੇ ਕਿ ਕਿਵੇਂ ਸੜਕ ਹਾਦਸਿਆਂ ਦੇ ਵਿੱਚ ਇਹਨਾਂ ਗਾਵਾਂ ਦਾ, ਇਹਨਾਂ ਸਾਂਢਾਂ ਦਾ, ਇਹਨਾਂ ਵੱਛਿਆਂ ਦਾ, ਇਹਨਾਂ ਢੱਠਿਆਂ ਦਾ ਕਿੱਡਾ ਵੱਡਾ ਰੋਲ ਹੁੰਦਾ ਹੈ। ਪੰਜਾਬੀ ਮਾਂ ਬੋਲੀ ਦਾ ਵੱਡਾ ਫਨਕਾਰ, ਗਾਇਕ ਜੋ ਪਿਛਲੇ ਦਿਨੀਂ ਇਹਨਾਂ ਸਾਂਢਾਂ ਦੀ ਬਦੌਲਤ, ਇਹਨਾਂ ਗਾਵਾਂ ਦੀ ਬਦੌਲਤ ਇਸ ਸੰਸਾਰ ਤੋਂ ਕੂਚ ਕਰ ਗਿਆ, ਤੇ ਕਿੰਨੇ ਹੀ ਹੋਰ ਹਾਦਸੇ ਇਹਨਾਂ ਗਾਵਾਂ ਦੀ ਬਦੌਲਤ, ਇਹਨਾਂ ਸਾਂਢਾਂ ਦੀ ਬਦੌਲਤ ਹੋ ਰਹੇ ਨੇ। ਜੇਕਰ ਗੱਲ ਥੋੜ੍ਹੀ ਕੌੜੀ ਕਰਦੇ ਜਾਂ ਗੱਲ ਕਿਤੇ ਜ਼ਿਆਦਾ ਸੱਚੀ ਬੋਲ ਦਿੱਤੀ ਜਾਵੇ ਤਾਂ ਕੁਝ ਧਰਮ ਦੇ ਠੇਕੇਦਾਰਾਂ ਨੂੰ ਠੇਸ ਵੀ ਜ਼ਰੂਰ ਲੱਗਦੀ ਹੈ।
ਜਦੋਂ ਤਾਂ ਕੋਈ ਗਾਂ, ਕੋਈ ਸਾਂਢ, ਕੋਈ ਜ਼ਖਮੀ ਹੋ ਗਿਆ, ਉਦੋਂ ਤਾਂ ਫਿਰ ਬਹੁਤ ਸਮਾਜ ਸੇਵੀ, ਬਹੁਤ ਅਖੌਤੀ ਲੀਡਰ ਅੱਗੇ ਆ ਜਾਂਦੇ ਨੇ। ਪਰ ਜਦੋਂ ਕਿਸੇ ਦੀ ਲੱਤ ਬਾਂਹ ਟੁੱਟਦੀ ਹੈ, ਕੋਈ ਮਰ ਜਾਂਦਾ, ਕਿਸੇ ਦਾ ਐਕਸੀਡੈਂਟ ਹੁੰਦਾ, ਉਦੋਂ ਕੋਈ ਨਹੀਂ ਆਉਂਦਾ। ਪਿਛਲੇ ਦਿਨੀਂ ਸਿਸਵਾਂ ਦੇ ਵਿੱਚ ਵੀ ਅਵਾਰਾ ਜਾਨਵਰਾਂ ਦੇ ਬਦੌਲਤ 27 ਸਾਲ ਦਾ ਮੁੰਡਾ ਆਪਣੇ ਪਰਿਵਾਰ ਤੋਂ ਵਿਛੜ ਗਿਆ। ਕਿਉਂ ਨਹੀਂ ਸਰਕਾਰਾਂ ਇਹਨਾਂ ਦਾ ਹੱਲ ਕਰਦੀਆਂ? ਕਿਉਂ ਨਹੀਂ ਤੁਸੀਂ ਬੋਲਦੇ ਹੋ? ਕਿਉਂ ਨਹੀਂ ਜਥੇਬੰਦੀਆਂ ਅੱਗੇ ਆਉਂਦੀਆਂ? ਕਿਉਂ ਨਹੀਂ ਸਮਾਜ ਸੇਵੀ ਲੋਕ ਅੱਗੇ ਆਉਂਦੇ ਨੇ? ਇਹ ਕੋਈ ਇੱਕ ਹਾਦਸਾ ਨਹੀਂ, ਰੋਜ਼ ਦਾ ਰੋਜ਼ ਦਾ ਰੋਜ਼ ਦਾ ਕਿੰਨੇ ਹੀ ਹਾਦਸੇ ਵਾਪਰ ਰਹੇ ਨੇ। ਮੈਂ ਜਿਵੇਂ ਤੁਹਾਨੂੰ ਫੋਟੋਆਂ ਦੇ ਵਿੱਚ ਵੀ ਦਿਖਾ ਰਿਹਾ ਕਿ ਬੇਸ਼ੱਕ ਇਹ ਜਿਹੜੇ ਜਾਨਵਰ ਨੇ, ਇਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਨੇ ਸੜਕ ਤੇ ਚੱਲਣਾ, ਇਹਨਾਂ ਨੇ ਕਿੱਥੇ ਪੱਧਰੇ ਦੇ ਵਿੱਚ ਚੱਲਣਾ, ਇਹਨਾਂ ਨੇ ਖੇਤਾਂ ਦੇ ਵਿੱਚ ਚੱਲਣਾ, ਉਹਨਾਂ ਨੂੰ ਕੋਈ ਮਤਲਬ ਨਹੀਂ। ਉਸ ਤੋਂ ਬਾਅਦ ਬਹੁਤ ਦੱਲੇ ਨੇ, ਘਟੀਆ ਕਿਸਮ ਦੇ ਉਹ ਲੋਕ ਨੇ, ਜਿਹੜੇ ਮਤਲਬ ਇੱਕ ਰੋਟੀ ਜਾਂ ਗਲੀ ਸੜੀ ਵੀ ਬ੍ਰੈਡ ਹੈ, ਉਹ ਚੱਕ ਕੇ ਇਹਨਾਂ ਨੂੰ ਪਾਉਂਦੇ ਨੇ। ਤੁਸੀਂ ਦੱਸੋ, ਜਿਹੜੀ ਰੋਟੀਆਂ ਨੇ, ਬ੍ਰੈਡ ਨੇ, ਉਹ ਕੀ ਗਾਵਾਂ ਦੀ, ਸਾਂਢਾਂ ਦੀ ਖੁਰਾਕ ਹੈ ਕੋਈ? ਮਾਫ ਕਰਨਾ, ਤਕਲੀਫ ਹੋਣੀ ਬਹੁਤ ਨੂੰ। ਤੁਸੀਂ ਆਪ ਦੇ ਪਾਪ, ਆਪ ਦੇ ਪੁੰਨ ਪਾਪ ਕਰਨ ਵਾਸਤੇ ਤੁਸੀਂ ਉਹਨਾਂ ਨੂੰ ਕਿਉਂ ਆਹ ਕੁਝ ਕਰਦੇ ਹੋ? ਸਮਾਜ ਦੇ ਵਿੱਚ ਬਹੁਤ ਬੁਰਾਈਆਂ ਨੇ, ਪਰ ਇਹ ਵੀ ਇੱਕ ਬਹੁਤ ਵੱਡੀ ਬੁਰਾਈ ਹੈ, ਨਸ਼ਿਆਂ ਨਾਲੋਂ ਵੀ ਭੈੜੀ ਬੁਰਾਈ ਹੈ ਇਹ। ਇਹਨੂੰ ਸੁਧਾਰਨ ਦੀ ਲੋੜ ਹੈ, ਇਹਨੂੰ ਬੋਲਣ ਦੀ ਲੋੜ ਹੈ, ਇਹਨੂੰ ਅੱਗੇ ਆਉਣ ਦੀ ਲੋੜ ਹੈ। ਇਸ ਕੰਮ ਨੂੰ ਤੁਸੀਂ ਸਾਰੇ ਜਾਣੇ ਇਕੱਠੇ ਹੋਣ ਦੀ ਲੋੜ ਹੈ। ਪ੍ਰਿੰਸੀਪਲ ਸਤਨਾਮ ਸਿੰਘ ਜੀ ਸ਼ੁਕਰ ਹੁਸ਼ਿਆਰਪੁਰ ਵਾਲੇ ਦੱਸਦੇ ਕਿ ਜਿਹੜੀਆਂ ਆਹ ਗਾਵਾਂ ਨੇ, ਜ਼ਿਆਦਾਤਰ ਬਲੈਤਨ ਗਾਵਾਂ ਨੇ। ਇਹਨਾਂ ਦੇ ਵਿੱਚ ਆਪਾਂ ਦੇਖਦੇ ਹਾਂ ਜਿਹੜੀਆਂ ਵਿਦੇਸ਼ੀ ਗਾਵਾਂ ਨੇ, ਇਹਨਾਂ ਦੇ ਵਿੱਚ ਤੁਸੀਂ ਬਹੁਤ ਵੱਡੇ ਵੱਡੇ ਕੱਦ ਦੀਆਂ, ਮੋਟੀਆਂ ਤਕੜੀਆਂ ਗਾਵਾਂ ਜਿਹੜੀਆਂ ਤੁਸੀਂ ਦੇਖਦੇ ਹੋ, ਇਹ ਜ਼ਿਆਦਾਤਰ ਇੱਥੇ ਬਲੈਤਨ ਗਾਵਾਂ ਨੇ। ਉਹ ਕੁੱਤੇ ਹਰਾਮਜ਼ਾਦੇ ਲੋਕ ਨੇ ਜੋ ਇਹਨਾਂ ਨੂੰ ਆਪਣੇ ਫਾਰਮ ਹਾਊਸਾਂ ਦੇ ਵਿੱਚ ਰੱਖਦੇ ਨੇ, ਕੁਝ ਸਾਲ ਇਹਨਾਂ ਤੋਂ ਦੁੱਧ ਲੈਂਦੇ ਨੇ, ਰੱਜ ਕੇ ਇਹਨਾਂ ਤੋਂ ਮੁਨਾਫਾ ਕਮਾਉਂਦੇ ਨੇ। ਜਦੋਂ ਕਿਤੇ ਫੰਡਰ ਹੋ ਜਾਂਦੇ, ਇਹਨੂੰ ਛੱਡ ਦਿੰਦੇ ਨੇ। ਉਹ ਫਿਰ ਸੜਕਾਂ ਤੇ ਤੁਸੀਂ ਦੇਖਦੇ ਹੋ ਵੀ ਕੀ ਆਤੰਕ ਮਚਾਉਂਦੀਆਂ ਨੇ। ਮਾਸਟਰ ਸਤਨਾਮ ਜੀ, ਪ੍ਰਿੰਸੀਪਲ ਸਤਨਾਮ ਜੀ ਹੁਸ਼ਿਆਰਪੁਰ ਵਾਲੇ ਕਹਿੰਦੇ ਕਿ ਜਿਹੜੀਆਂ ਇਹ ਬਲੈਤਨ ਗਾਵਾਂ ਨੇ, ਸਾਡੇ ਇੱਥੇ ਬਲੈਤੀ ਗਊਆਂ ਅਸੀਂ ਰੱਖਦੇ, ਜਿਹੜੀਆਂ 50-50 ਲੀਟਰ ਦੁੱਧ ਦਿੰਦੀਆਂ ਨੇ, ਉਹ ਪੰਜਾਬ ਦਾ ਜਿਹੜਾ ਪੌਣ ਪਾਣੀ ਹੈ, ਪੰਜਾਬ ਦਾ ਜਿਹੜਾ ਖਾਣਾ ਹੈ, ਪੰਜਾਬ ਦਾ ਜਿਹੜਾ ਉਹਨਾਂ ਦਾ ਚਾਰਾ ਹੈ, ਉਹਨਾਂ ਦੇ ਵੱਸ ਦਾ ਨਹੀਂ ਹੈਗਾ, ਉਹਨਾਂ ਦੇ ਅਨੁਕੂਲ ਨਹੀਂ ਹੈਗਾ। ਜਿਹੜਾ ਇੱਥੇ ਦਾ ਪੌਣ ਪਾਣੀ ਹੈ, ਪੰਜਾਬ ਦਾ ਪੌਣ ਪਾਣੀ ਹੈ ਬਲੈਤੀ ਗਾਵਾਂ ਵਾਸਤੇ, ਉਹ ਠੀਕ ਨਹੀਂ ਹੈਗਾ। ਉਹ ਹੁੰਦਾ ਕੀ ਹੈ ਵੀ ਦੋ ਚਾਰ ਸੂਇਆਂ ਤੋਂ ਬਾਅਦ ਉਹ ਗਾਵਾਂ ਫੰਡਰ ਹੋ ਜਾਂਦੀਆਂ ਨੇ। ਬੇਸ਼ੱਕ ਉਹ 40-40, 45, 50-50 ਲੀਟਰ ਉਹ ਦੁੱਧ ਦਿੰਦੀਆਂ ਨੇ, ਕੋਈ ਸ਼ੱਕ ਨਹੀਂ। ਦੇਖੋ, ਹਾਦਸਾ ਦੱਸਦੇ ਨੇ ਕਿ ਸਾਡੇ ਕਿਸੇ ਘਟਨਾ ਉਹਨਾਂ ਦੇ ਨਾਲ ਹੋਈ ਹੈ, ਕੋਈ ਦੇਖਿਆ ਉਹਨਾਂ ਨੇ ਕਿ 150 ਗਾਵਾਂ ਦਾ ਜਿਹੜਾ ਫਾਰਮ ਹਾਊਸ ਬਣਾਇਆ ਵਾ, ਪਰ ਉਹਦੇ ਚ ਤਿੰਨ ਚਾਰ ਗਾਵਾਂ ਜਿਹੜੀਆਂ ਉਹ ਦੇਸੀ ਨੇ, ਜਿਹੜੀਆਂ 2-2, 4-4 ਲੀਟਰ ਦੁੱਧ ਦਿੰਦੀਆਂ ਨੇ। ਤੇ ਪ੍ਰਿੰਸੀਪਲ ਸਾਹਿਬ ਕਹਿੰਦੇ, ਮੈਂ ਇਹਨਾਂ ਨੂੰ ਪੁੱਛਿਆ ਵੀ ਇਹ ਕੀ ਹੈ, ਵੀ ਇੱਕ ਪਾਸੇ ਤਾਂ ਗਾਵਾਂ, ਵੀ ਇੱਕ ਪਾਸੇ ਦੇਸੀ। ਉਹ ਕਹਿੰਦੇ ਵੀ ਇਹਨਾਂ ਦਾ ਜਿਹੜਾ ਦੁੱਧ ਹੈ ਅਸੀਂ ਨਹੀਂ ਪੀਂਦੇ, ਮਤਲਬ ਵਲੈਤੀ ਗਾਵਾਂ ਨੇ ਜਿਹੜਾ, ਉਹਨਾਂ ਦਾ ਦੁੱਧ ਅਸੀਂ ਨਹੀਂ ਪੀਂਦੇ, ਅਸੀਂ ਸਿਰਫ ਆਹ ਜਿਹੜੀਆਂ ਦੇਸੀ ਗਾਵਾਂ ਨੇ, ਇਹਨਾਂ ਦਾ ਦੁੱਧ ਅਸੀਂ ਇਸਤੇਮਾਲ ਕਰਦੇ ਹਾਂ, ਅਸੀਂ ਵਲੈਤੀ ਗਾਵਾਂ ਦਾ ਦੁੱਧ ਨਹੀਂ ਇਸਤੇਮਾਲ ਕਰਦੇ।
ਪ੍ਰਿੰਸੀਪਲ ਸਾਹਿਬ ਦਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀਆਂ ਉਹ ਗਾਵਾਂ ਨੇ, ਉਹ ਦੋ ਤਿੰਨ ਸੂਈਆਂ ਤੋਂ ਬਾਅਦ ਉਹ ਫੰਡਰ ਹੋ ਜਾਂਦੀਆਂ ਨੇ, ਉਹ ਫਿਰ ਕਿਸੇ ਕੰਮ ਦੀਆਂ ਨਹੀਂ। ਵਿਦੇਸ਼ਾਂ ਦੇ ਵਿੱਚ ਤਾਂ ਇਸ ਤਰ੍ਹਾਂ ਨਹੀਂ ਹੁੰਦਾ। ਉੱਥੇ ਜਦੋਂ ਕਿਤੇ ਗਾਵਾਂ, ਜਦੋਂ ਕੋਈ ਫੰਡਰ ਮੱਝਾਂ ਗਾਵਾਂ ਜਦੋਂ ਫੰਡਰ ਹੋ ਜਾਂਦੀਆਂ ਤਾਂ ਉਹ ਕੱਟਣ ਵਾਸਤੇ ਉਹ ਵੇਚ ਦਿੰਦੇ ਨੇ, ਮੀਟ ਬਣਦਾ ਉਹਨਾਂ ਦਾ। ਪਰ ਇੱਥੇ ਇਸ ਤਰ੍ਹਾਂ ਦਾ ਨਹੀਂ ਹੁੰਦਾ, ਇੱਥੇ ਵਿਰੋਧ ਹੁੰਦਾ। ਬਲਕਿ ਜੇ ਦੇਖਿਆ ਜਾਵੇ ਕਿੰਨੇ, ਪਤਾ ਹੀ ਹੈ ਤੁਹਾਨੂੰ ਸਾਰਾ ਕੁਛ ਵੀ ਜਿਹੜੇ ਬੁੱਚੜਖਾਨੇ ਨੇ ਉਹ ਕਿੰਨੇ ਬਣੇ ਹੋਏ ਨੇ। ਪਰ ਇੱਥੇ ਸਾਡੇ ਪਾਬੰਦੀ ਹੈ, ਇੱਥੇ ਉਹ ਜਿਹੜੀਆਂ ਗਾਵਾਂ ਨੇ ਫੰਡਰ ਹੋ ਜਾਂਦੀਆਂ, ਫਿਰ ਉਹ ਲੋਕਾਂ ਨੂੰ ਮਾਰਦੀਆਂ ਫਿਰਦੀਆਂ ਨੇ, ਉਹ ਜਮਦੂਤ ਬਣ ਕੇ ਸੜਕਾਂ ਤੇ ਉਹ ਘੁੰਮਦੀਆਂ ਨੇ। ਇਹ ਤੁਹਾਨੂੰ ਮੈਂ ਨਾਲ ਨਾਲ ਫੋਟੋ ਵੀਡੀਓ ਤੁਹਾਨੂੰ ਦਿਖਾ ਰਿਹਾ। ਵੈਸੇ ਤਾਂ ਆਪਾਂ ਸਾਰਿਆਂ ਨੇ ਦੇਖੇ, ਤੁਸੀਂ ਵੀ ਦੇਖੇ ਹੀ ਹੈ, ਪਰ ਮੇਰਾ ਮਕਸਦ ਇਹ ਗੁਸਤਾਖੀ ਦੇ ਰਾਹੀਂ ਇਹ ਮੈਂ ਗੁਸਤਾਖੀ ਕਰ ਰਿਹਾ ਵੀ ਤੁਸੀਂ ਵੀ ਜਾਗੋ, ਤੁਸੀਂ ਵੀ ਬੋਲੋ, ਤੁਸੀਂ ਵੀ ਜ਼ਰੂਰ ਅੱਗੇ ਆਓ। ਇਹ ਹਾਦਸੇ ਏਦਾਂ ਹੀ ਵਾਪਰਦੇ ਰਹਿਣੇ, ਮਾਵਾਂ ਦੇ ਪੁੱਤ ਏਦਾਂ ਹੀ ਜਾਂਦੇ ਰਹਿਣੇ, ਘਰਾਂ ਦੇ ਚਿਰਾਗ ਏਦਾਂ ਹੀ ਬੁਝਦੇ ਰਹਿਣੇ, ਭੈਣਾਂ ਨੇ ਏਦਾਂ ਹੀ ਵਿਧਵਾ ਹੁੰਦੀਆਂ ਰਹਿਣਾ ਜੇ ਤੁਸੀਂ ਨਾ ਬੋਲੇ। ਬਹੁਤ ਮਾੜਾ ਵਰਤਾਰਾ ਹੈ, ਬਹੁਤ ਘਟੀਆ ਸਰਕਾਰਾਂ ਦੀਆਂ ਜਿਹੜੀਆਂ ਚਾਲਾਂ ਨੇ, ਉਹ ਤਾਂ ਚਾਹੁੰਦੀਆਂ ਨੇ ਵੀ ਤੁਸੀਂ ਇਹਨਾਂ ਕੰਮਾਂ ਦੇ ਵਿੱਚ ਉਲਝੇ ਰਹੋ, ਨਵੇਂ ਤੋਂ ਨਵੇਂ, ਨਵੇਂ ਤੋਂ ਨਵੇਂ ਮੁੱਦੇ ਜਿਹੜੇ ਉਹ ਤੁਹਾਡੇ ਵਾਸਤੇ। ਉਹ ਨਹੀਂ ਚਾਹੁੰਦੀਆਂ ਵੀ ਤੁਸੀਂ ਵਿਕਾਸ ਕਰੋ, ਉਹ ਨਹੀਂ ਚਾਹੁੰਦੇ ਤੁਹਾਡੇ ਬੱਚੇ ਪੜ੍ਹਨ, ਉਹ ਨਹੀਂ ਕਹਿੰਦੀਆਂ ਵੀ ਤੁਸੀਂ ਚੰਗੇ ਪਾਸੇ ਕੁਛ ਸੋਚੋ। ਉਹਨਾਂ ਨੇ ਤੁਹਾਨੂੰ ਇਹਨਾਂ ਚੱਕਰਾਂ ਦੇ ਵਿੱਚ ਹੀ ਲੜਾ ਕੇ ਰੱਖਣਾ। ਮਾਫ ਕਰਨਾ ਗੱਲ ਜੇ ਚੁੱਭ ਗਈ ਹੋਵੇ, ਪਰ ਬਹੁਤ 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 ਆਤੰਕ ਹੈ ਜਿਹੜੀਆਂ ਇਹ ਗਾਵਾਂ ਅਵਾਰਾ ਆਪਾਂ ਕਹਿ ਦਿੰਦੇ ਹਾਂ, ਅਵਾਰਾ ਜਾਨਵਰ ਆਪਾਂ ਕਹੀ ਜਾਂਦੇ ਹਾਂ, ਪਰ ਹੈ ਅਵਾਰਾ ਸਿਰਫ ਗਾਵਾਂ ਨੇ। ਤੇ ਉਹ ਬੇਈਮਾਨ ਉਹ ਲੋਕ ਨੇ ਜਿਹੜੇ ਇਹਨਾਂ ਤੋਂ ਮੋਟਾ ਮੁਨਾਫਾ ਕਮਾ ਕੇ ਇਹਨਾਂ ਨੂੰ ਛੱਡ ਦਿੰਦੇ ਨੇ, ਇਹਨਾਂ ਨੂੰ ਮਰਨ ਦੇ ਲਈ ਮਜਬੂਰ ਕਰਦੇ ਨੇ, ਲੋਕਾਂ ਨੂੰ ਮਾਰਨ ਦੇ ਲਈ ਮਜਬੂਰ ਕਰਦੇ ਨੇ। ਤੇ ਘਟੀਆ ਕਿਸਮ ਦੇ, ਕਿਆ ਕਹਾਂ ਵੀ ਉਹਨਾਂ ਨੂੰ ਲੋਕਾਂ ਨੂੰ ਵੀ ਜੋ ਜਾ ਕੇ ਗੰਦੀਆਂ ਬ੍ਰੈਡਾਂ ਇਹਨਾਂ ਨੂੰ ਪਾਉਂਦੇ ਨੇ, ਸਬਜ਼ੀਆਂ ਇਹਨਾਂ ਨੂੰ ਪਾਉਂਦੇ ਨੇ, ਰੋਟੀਆਂ ਜਾ ਕੇ ਇਹਨਾਂ ਨੂੰ ਪਾਉਂਦੇ ਨੇ। ਇਹ ਬਲਕਿ ਜਿਹੜੀਆਂ ਬ੍ਰੈਡ ਹੈ ਜਿਹੜੀ ਗਾਵਾਂ ਦੀ, ਇਹ ਖੁਰਾਕ ਨਹੀਂ ਹੈਗੀ, ਰੋਟੀਆਂ ਇਹਨਾਂ ਦੀ ਖੁਰਾਕ ਨਹੀਂ ਹੈਗੀ। ਘਰੋਂ ਜਾ ਕੇ ਤੁਸੀਂ ਇਹਨਾਂ ਨੂੰ ਕਬਾੜ ਤੁਸੀਂ ਪਾਉਂਦੇ ਹੋ, ਹਲਵਾ ਬਣਾ ਕੇ ਦਿੰਦੇ ਹੋ, ਖੀਰ ਬਣਾ ਕੇ ਦਿੰਦੇ ਹੋ, ਇਹਨਾਂ ਦੀ ਖੁਰਾਕ ਨਹੀਂ ਹੈਗੀ ਉਹ। ਤੇ ਤੁਸੀਂ ਦੇਖਿਆ ਹੋਣਾ ਅੱਗੇ ਗੋਬਰ ਹੈ ਜਿਹੜਾ, ਗੋਹੇ ਨੂੰ ਉਹ ਸ਼ੁੱਧ ਮੰਨਿਆ ਜਾਂਦਾ ਸੀਗਾ, ਪਰ ਅੱਜ ਦਾ ਤੁਸੀਂ ਗੋਬਰ ਇਹਨਾਂ ਦਾ ਗਾਵਾਂ ਦਾ ਦੇਖ ਲਓ ਵੀ ਲੈਟਰਿੰਗ ਨਾਲੋਂ ਗੰਦੀ ਮੁਸ਼ਕ ਇਹਨਾਂ ਦੀ ਆਉਂਦੀ ਹੈ। ਇੱਕ ਪਾਸੇ ਤਾਂ ਤੁਸੀਂ ਉਹਨਾਂ ਨੂੰ ਸਰੀਰਕ ਤੌਰ ਤੇ ਵੀ, ਉਹ ਤਾਂ ਪਹਿਲਾਂ ਹੀ ਵਕਤ ਦੀਆਂ ਮਾਰੀਆਂ ਨੇ, ਉਹ ਤਾਂ ਪਹਿਲਾਂ ਹੀ ਜਿਹੜੇ ਬੇਈਮਾਨ ਲੋਕ ਨੇ ਉਹਨਾਂ ਨੇ ਪਹਿਲਾਂ ਹੀ ਉਹਨਾਂ ਨੂੰ ਕੱਢਿਆ ਹੋਇਆ ਆਪਦੇ ਘਰਾਂ ਤੋਂ, ਕਮਾਈਆਂ ਕਰਕੇ ਉਹਨਾਂ ਨੂੰ ਸੜਕਾਂ ਤੇ ਛੱਡਤਾ। ਮੇਰੇ ਹਿਸਾਬ ਨਾਲ ਤਾਂ ਇੱਕ ਇਹ ਸਿਸਟਮ ਹੋਣਾ ਚਾਹੀਦਾ ਵੀ ਪਿੰਡ ਪਿੰਡ, ਸ਼ਹਿਰ ਸ਼ਹਿਰ ਦੇ ਵਿੱਚ ਲਿਸਟ ਬਣਨੀ ਚਾਹੀਦੀ ਹੈ ਵੀ ਕਿਹੜੇ ਦੇ ਕੋਲ ਕਿੰਨੀਆਂ ਗਾਵਾਂ ਨੇ, ਕਿੰਨੀਆਂ ਮੱਝਾਂ ਨੇ, ਕਿੰਨੀਆਂ ਸਾਂਢ ਨੇ, ਕਿੰਨੇ ਵੱਛੇ ਨੇ, ਇਹ ਸਾਰੀ ਡਿਟੇਲ ਉਹਨਾਂ ਕੋਲ ਹੋਣੀ ਚਾਹੀਦੀ। ਉਹਨਾਂ ਨੂੰ ਥੋੜ੍ਹੇ ਥੋੜ੍ਹੇ ਦੇਰ ਬਾਅਦ ਉਹਨਾਂ ਦੀ ਚੈਕਿੰਗ ਕਰਦੇ ਰਹਿਣਾ ਚਾਹੀਦਾ ਕਿ ਇਹ ਜਾਨਵਰ ਗਏ ਕਿੱਥੇ ਨੇ, ਗਾਵਾਂ ਕਿੱਥੇ ਗਈਆਂ, ਸਾਂਢ ਕਿੱਥੇ ਗਏ ਨੇ।
ਕਿਉਂਕਿ ਇਹ ਤਾਂ ਇੱਕ ਹੋਰ ਵੀ ਭੈੜੀ ਗੱਲ ਹੈ ਗਾਵਾਂ ਦੇ ਵਿੱਚ, ਕਿਉਂਕਿ ਉਹ ਤਾਂ ਕਿਸੇ ਕੰਮ ਵੀ ਨਹੀਂ ਆਉਂਦੀਆਂ। ਖੇਤੀਆਂ ਵੀ ਹੁਣ ਤਾਂ ਟਰੈਕਟਰ ਹੈ, ਜਿਹਦੇ ਕੋਲ ਥੋੜ੍ਹੀ ਖੇਤੀ ਉਹਦੇ ਕੋਲ ਵੀ ਟਰੈਕਟਰ ਹੈ, ਜਿਹਦੇ ਕੋਲ ਜ਼ਿਆਦਾ ਖੇਤੀ ਹੈ ਉਹਦੇ ਕੋਲ ਵੀ ਟਰੈਕਟਰ ਹੈ। ਨਹੀਂ ਤਾਂ ਸਾਂਢਾਂ ਨੂੰ ਤੁਸੀਂ, ਵੱਛਿਆਂ ਨੂੰ, ਜਿਹੜੇ ਢੱਠੇ ਨੇ ਇਹਨਾਂ ਨੂੰ ਖੇਤੀ ਵਾਸਤੇ ਵੀ ਵਰਤਿਆ ਜਾ ਸਕਦਾ। ਪਰ ਇਹ ਵੀ ਇੱਕ ਸੱਚਾਈ ਹੈ ਵੀ ਅਸੀਂ ਫੁਕਰਪਣੀ ਦੇ ਵਿੱਚ ਅੜ ਕੇ ਹੱਥੋਂ ਕੰਮ ਤਾਂ ਕਰਨੋਂ ਅਸੀਂ ਗਏ। ਸਾਰੇ ਟਰੈਕਟਰ ਹੈ, ਕਿੱਲਾ, 2 ਕਿੱਲੇ, 1.5 ਕਿੱਲਾ, ਅੱਧਾ ਕਿੱਲਾ, ਜਿਹਦੇ ਕੋਲ ਵੀ ਉਹ ਮਤਲਬ ਟਰੈਕਟਰ ਆ ਉਹਦੇ ਕੋਲ ਖੇਤੀ ਇਹਨਾਂ ਦੇ ਨਾਲ। ਕਿਸੇ ਟਾਈਮ ਹੋਰ ਸੀਗਾ ਸੀ ਬਲਦਾਂ ਦੇ ਨਾਲ ਖੇਤੀ ਹੋਇਆ ਕਰਦੀ ਸੀਗੀ। ਜਦ ਕਿ ਬਲਕਿ ਦੇਖਿਆ ਜਾਵੇ ਜਿਹੜੇ ਵਲਾਇਤੀ ਢੱਠੇ ਨੇ, ਇਹ ਤੇ ਇੱਕ ਬਲਦਾਂ ਨਾਲੋਂ ਕਿਤੇ ਜ਼ਿਆਦਾ ਤਕੜੇ ਨੇ। ਹੁੰਦੀ ਹੈ ਬਹੁਤ ਸੂਬਿਆਂ ਦੇ ਵਿੱਚ ਜਾਂ ਬਹੁਤ ਦੇਸ਼ਾਂ ਦੇ ਵਿੱਚ, ਤਾਂ ਬਹੁਤ ਦੇਸ਼ਾਂ ਦੀ ਤਾਂ ਚਲੋ ਨਹੀਂ ਕਿਉਂ ਮੈਂ ਕਹਾਂ, ਪਰ ਸਾਡੇ ਸੂਬਿਆਂ ਦੇ ਵਿੱਚ ਵੀ ਬਹੁਤ ਜਗ੍ਹਾ ਜਿਹੜੇ ਢੱਠਿਆਂ ਦੇ ਨਾਲ, ਸਾਂਢਾਂ ਦੇ ਨਾਲ, ਬਲਦਾਂ ਦੇ ਨਾਲ ਖੇਤੀ ਵੱਛਿਆਂ ਦੇ ਨਾਲ ਜਿਹੜੀ ਉਹ ਹੁੰਦੀ ਹੈ। ਆਓ, ਜ਼ਰੂਰ ਆਓ, ਬੋਲੋ ਤੁਸੀਂ ਜ਼ਰੂਰ, ਤੇ ਘੱਟੋ ਘੱਟ ਆਪਣੇ ਜਿਹੜੇ ਸੋਰਸ ਨੇ ਤੁਹਾਡੇ ਕੋਲ ਆਪਣਾ ਥੋੜ੍ਹੇ ਥੋੜ੍ਹੇ ਸਾਡੇ ਕੋਲ ਜਿਹੜੇ ਜੁਗਾੜ ਹੈਗਾ, ਸਾਡੇ ਕੋਲ ਸਿਸਟਮ ਹੈਗਾ ਥੋੜ੍ਹਾ ਜਿਹਾ, ਇਹਨਾਂ ਨੂੰ ਜ਼ਰੂਰ ਆਪਾਂ ਲੋਕਾਂ ਨੂੰ ਜਾਗਰਤ ਕਰੀਏ ਕਿ ਇਹਨਾਂ ਤੋਂ ਬਚੋ, ਇਹਨਾਂ ਤੋਂ ਬਚਾਓ। ਜਿੱਥੇ ਅਸੀਂ ਆਪ ਬਚਣਾ, ਉੱਥੇ ਸਮਾਜ ਨੂੰ ਵੀ ਇਹਨਾਂ ਤੋਂ ਬਚਾਓ। ਤਿਉਹਾਰਾਂ ਦੇ ਦਿਨ ਨੇ, ਜਿਵੇਂ ਕਹਿੰਦੇ ਦੀਵਾਲੀ ਹੈ, ਜਲਦੇ ਬਲਦੇ ਦਿਨ ਨੇ, gustakhi maaf. ਐਦਾਂ ਹੀ ਜਿਵੇਂ ਰਾਜਵੀਰ ਜਵੰਦਾ ਵਰਗਾ ਸਾਡਾ ਬਹੁਤ ਅੱਛਾ ਫਨਕਾਰ, ਜਿਹਨੇ ਹਮੇਸ਼ਾ ਲੋਕਾਂ ਦੇ ਗੱਲ ਕੀਤੀ ਹੈ ਗੀਤਾਂ ਦੇ ਰਾਹੀਂ, ਲੋਕ ਗਾਇਕ ਦੇ ਤੌਰ ਤੇ ਉਹਨੂੰ ਯਾਦ ਕੀਤਾ ਜਾਊਗਾ। ਉਹ ਵੀ ਇੱਕ ਪਰਿਵਾਰ ਦਾ ਆਪਣਾ ਅਨਮੋਲ ਹੀਰਾ ਸੀ। ਜਿੱਥੇ ਉਹ ਲੱਖਾਂ ਲੋਕ ਉਹਨੂੰ ਗਾਇਕੀ ਦੇ ਤੌਰ ਤੇ ਪਿਆਰ ਕਰਦੇ ਸੀਗੇ, ਉੱਥੇ ਆਪਣੇ ਪਰਿਵਾਰ ਦਾ ਵੀ ਉਹ ਹੀਰਾ ਸੀ। ਤੇ ਇਹ ਹੀਰੇ ਐਦਾਂ ਹੀ ਜਾਂਦੇ ਰਹਿਣੇ। ਜਾਗੋ ਤੁਸੀਂ, ਜ਼ਰੂਰ ਜਾਗੋ, ਬਜਾਏ ਧਰਮਾਂ ਦੀ ਆੜ ਦੇ ਵਿੱਚ ਆਪਾਂ ਇਹਨੂੰ ਧਰਮ ਦੇ ਨਾਲ ਨਾ ਜੋੜੀਏ। ਬੇਸ਼ੱਕ ਜਿਨ੍ਹਾਂ ਦੀਆਂ ਮਾਵਾਂ ਨੇ, ਜੋ ਇਹਨਾਂ ਨੂੰ ਮਾਵਾਂ ਸਮਝਦੇ ਨੇ, ਉਹ ਪਲੀਜ਼ ਆਪਣੀਆਂ ਮਾਵਾਂ ਨੂੰ ਆਪਣੇ ਜ਼ਰੂਰ ਤੁਸੀਂ ਘਰ ਰੱਖੋ, ਕਿਉਂਕਿ ਇਹ ਜਿਹੜੀਆਂ ਮਾਵਾਂ ਨੇ ਹੋਰ ਮਾਵਾਂ ਦੇ ਜਿਹੜੇ ਚਿਰਾਗ ਬੁਝਾ ਰਹੀਆਂ ਨੇ। ਬੇਸ਼ੱਕ ਉਹਨਾਂ ਦੀਆਂ ਮਾਵਾਂ ਹੋਣਗੀਆਂ ਜਿਨ੍ਹਾਂ ਦੀਆਂ ਮਾਵਾਂ ਨੇ, ਪਰ ਮੇਰੀ ਬੇਨਤੀ ਹੈ ਵੀ ਜ਼ਰੂਰ ਆਪਣੀਆਂ ਮਾਵਾਂ ਨੂੰ ਤੁਸੀਂ ਸਾਂਭੋ, ਕਿਉਂਕਿ ਇਹ ਮਾਵਾਂ ਬਹੁਤ ਮਾਵਾਂ ਦੇ ਘਰ ਉਜਾੜ ਰਹੀਆਂ ਨੇ। ਤੇ ਜ਼ਰੂਰ ਜਾਗੋ ਇਹਦੇ ਪ੍ਰਤੀ, ਬਚਣ ਦੀ ਲੋੜ ਹੈ, ਬਚੋ ਜ਼ਰੂਰ। ਰਾਤ ਬਰਾਤ ਤੁਸੀਂ ਜਾਂਦੇ ਹੋ, ਸਾਡਾ ਤਾਂ ਸਿਸਟਮ ਮਾੜਾ ਵੀ ਜਿੱਥੇ ਕਿਤੇ ਟੋਲ ਪਲਾਜ਼ੇ ਲੱਗੇ ਵੇ ਲਾਈਟਾਂ ਹੈ ਨਹੀਂ, ਬਲਕਿ ਜਿੱਥੇ ਟੋਲ ਪਲਾਜ਼ਾ ਲੱਗਿਆ ਵਾ ਸਾਰੀ ਜ਼ਿੰਮੇਵਾਰੀ ਲਾਈਟਾਂ ਦੀ ਕਿਆ, ਸੜਕਾਂ ਦੀ ਕਿਆ, ਜਾਨਵਰਾਂ ਦੀ ਕਿਆ, ਕਿਤੇ ਗੱਡੀ ਖਰਾਬ ਹੋ ਗਈ ਕਿਤੇ, ਉਹ ਸਾਰੀ ਜ਼ਿੰਮੇਵਾਰੀ ਟੋਲ ਪਲਾਜ਼ਾ ਦੀ। ਪਰ ਚੱਕਰ ਉਹੀ ਹੈ ਵੀ ਅਸੀਂ ਬੋਲਦੇ ਨਹੀਂ, ਅਸੀਂ ਬੋਲਦੇ ਨਹੀਂ ਨਾ। ਕਮੀ ਤੇ ਇਹ ਮੇਰੇ ਵਰਗੇ ਨੇ ਇਕੱਲੇ ਨੇ ਠੇਕਾ ਤਾਂ ਲੈ ਲਿਆ ਨਹੀਂ। ਜਦੋਂ ਕਿਤੇ ਪਰਚਾ ਹੋਣਾ ਤੁਸੀਂ ਬੋਲਣਾ ਉਦੋਂ ਵੀ ਨਹੀਂ। ਅਕਸਰ ਮੈਂ ਕਹਿਣਾ ਹੁੰਦਾ ਕਿ ਅਕਸਰ ਜਿਹੜੇ ਗਰੀਬ ਲੋਕ ਨੇ ਇਹਨੂੰ ਦਬਾਇਆ ਜਾਂਦਾ ਬਹੁਤ ਜ਼ਿਆਦਾਤਰ। ਸੱਚਾਈ ਇਹ ਵੀ ਡਰਦੇ ਲੋਕ ਕਈ ਬੋਲਦੇ ਵੀ ਨਹੀਂ, ਪਰ ਬੋਲਣਾ ਪੈਣਾ। ਤੇ ਅੱਜ ਦੀ ਗੁਸਤਾਖੀ ਦੇ ਵਿੱਚ ਇੰਨਾ ਹੀ, ਤੇ ਜੇ ਕੋਈ ਗੱਲ ਕਿਸੇ ਦੇ ਗਿੱਟੇ ਗੋਡੇ ਲੱਗੇ ਉਹਦੇ ਵਾਸਤੇ ਮਾਫੀ। ਤੇ ਜੇਕਰ ਪ੍ਰੋਗਰਾਮ ਚੰਗਾ ਲੱਗਿਆ ਤਾਂ ਅੱਗੇ ਜਰੂਰ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਤੇ ਜਲਦੀ ਮਿਲਾਂਗੇ। gustakhi maaf, thank you.